ਸਰਹੱਦੀ ਕਸਬਾ ਨਰੋਟ ਜੈਮਲ ਸਿੰਘ ਦੇ ਇੱਕ ਮੁਹੱਲੇ ਵਿੱਚ ਅਚਾਨਕ ਅਫਰਾ ਤਫਰੀ ਮਚ ਗਈ, ਜਦੋਂ ਕਥਲੌਰ ਜੰਗਲਾਤ ਵਿੱਚੋਂ ਅਚਾਨਕ ਇੱਕ ਜੰਗਲੀ ਜੀਵ ਸਾਂਬਰ ਡੀਅਰ ਨਰੋਟ ਜੈਮਲ ਸਿੰਘ 'ਚ ਧਰਮਪਾਲ ਦੇ ਘਰ ਵੜ ਗਿਆ। ਜੰਗਲੀ ਜਾਨਵਰ ਦੇ ਘਰ ਵੜਨ ਤੇ ਪਰਿਵਾਰ ਵਾਲਿਆਂ ਨੇ ਪੁਲਿਸ ਅਤੇ ਜੰਗਲਾਤ ਵਿਭਾਗ ਨੂੰ ਸੂਚਨਾ ਦਿੱਤੀ, ਜਿਸ ਦੇ ਚਲਦੇ ਨਰੋਟ ਜੈਮਲ ਸਿੰਘ ਪੁਲਿਸ ਵੱਲੋਂ ਉੱਥੇ ਪੁੱਜ ਕੇ ਲੋਕਾਂ ਨੂੰ ਸੁਰੱਖਿਅਤ ਕਰਨ ਲਈ ਲੋਕਾਂ ਨੂੰ ਪਿੱਛੇ ਹਟਾਇਆ, ਲੋਕਾਂ ਨੂੰ ਜਾਨਵਰ ਦੇ ਨੇੜੇ ਜਾਣ ਤੋਂ ਰੋਕਿਆ, ਕਿਉਂਕਿ ਜਾਨਵਰ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦਾ ਸੀ। ਇਸ ਤੋਂ ਬਾਅਦ ਵਣ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜੰਗਲੀ ਜਾਨਵਰ ਨੂੰ ਬਚਾਉਣ ਲਈ ਸਫਲਤਾਪੂਰਵਕ ਰੈਸਕਿਊ ਚਲਾ ਕੇ ਕਾਬੂ ਕਰ ਲਿਆ। ਜੰਗਲੀ ਜੀਵ ਨੂੰ ਕਾਬੂ ਕਰਕੇ ਜੰਗਲੀ ਜੀਵ ਸੁਰੱਖਿਆ ਕੇਂਦਰ ਵਿੱਚ ਲਿਜਾਇਆ ਗਿਆ, ਜਿਸ ਨੂੰ ਦੇਖਣ ਲਈ ਪਿੰਡ ਦੇ ਲੋਕ ਇਕੱਠੇ ਹੋ ਗਏ ਸਨ।
ਧਰਮਪਾਲ, ਸਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਸੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ। ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ ਤੇ ਕਿਸੇ ਦੇ ਘਰ 'ਚ ਹੀ ਵੜ ਗਿਆ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚੁਰੀ 'ਚ।